ਦੇਖੋ, ਇਹ ਸਾਡਾ ਸਰਚ ਅਭਿਆਨ ਜਿਹੜਾ ਹੈਗਾ, ਅੱਜ ਅਸੀਂ ਮੰਡ ਏਰੀਏ ਦੇ ਵਿੱਚ ਢਿਲਵਾਂ ਦੇ ਨਾਲ ਬਿਆਸ ਦੇ ਦਰਿਆ ਦੇ ਨਾਲ ਨਾਲ ਜਿੰਨਾ ਵੀ ਝੰਗ ਬੂਝਾ ਹੈਗਾ, ਵੱਡੇ ਝਿੜੀਆਂ ਹੈਗੀਆਂ ਨੇ, ਉਹਦੇ ਵਿੱਚ ਅੱਜ ਅਸੀਂ ਇਲੀਗਲ ਲੀਕਰ ਨੂੰ ਲੈ ਕੇ ਅਸੀਂ ਸਰਚ ਕੀਤੀ ਹੈ। ਉਹਦੇ ਵਿੱਚ ਇਸ ਤਰ੍ਹਾਂ ਹੈ ਵੀ ਇਲੈਕਸ਼ਨ ਜਿਹੜਾ ਹੈ, ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਲੱਗ ਚੁੱਕਾ ਹੈ ਔਰ ਪੁਲਿਸ ਜਿਹੜੀ ਹੈ ਉਹ ਬਹੁਤ ਪ੍ਰੋ ਮੁਸਤੈਦ ਹੈਗੀ ਹੈ ਕਿ ਕਿਸੇ ਕਿਸਮ ਦੀ ਵੀ ਕੋਈ ਜਿਹੜੀ ਹੈਗੀ ਨਜਾਇਜ਼ ਸ਼ਰਾਬ ਕੱਢ ਕੇ ਤੇ ਉਹ ਉਹਦਾ ਵੇਚ ਨਾ ਸਕੇ ਔਰ ਨਾ ਹੀ ਕੋਈ ਸੇਵਨ ਕਰ ਸਕੇ। ਉਹਦੇ ਮੱਦੇਨਜ਼ਰ ਅੱਜ ਅਸੀਂ ਸਾਡੇ ਐਸਐਸਪੀ ਸਾਹਿਬ ਮੈਡਮ ਵਤਸਲਾ ਗੁਪਤਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਜਿੱਥੇ ਜਿੱਥੇ mand area ਲੱਗਦਾ, ਜਿਵੇਂ ਸੁਲਤਾਨਪੁਰ ਲੋਧੀ ਹੈ, ਤੇ ਉਹ ਵੀ ਅੱਜ ਆਪਰੇਸ਼ਨ ਕਰ ਰਹੇ ਨੇ। ਅਸੀਂ ਵੀ ਲਗਾਤਾਰ ਆਪਰੇਸ਼ਨ ਕਰਦੇ ਰਹਾਂਗੇ ਤਾਂ ਕਿ ਕੋਈ ਨਜਾਇਜ਼ ਤੌਰ ਦੇ ਉੱਤੇ ਜਿਹੜਾ ਹੈ ਉਹ ਇਸ ਸ਼ਰਾਬ ਨੂੰ ਇੱਥੇ ਲੁਕ ਛਿਪ ਕੇ ਕੱਢ ਕੇ ਤਾਂ ਉਹ ਨਾ ਤਾਂ ਵੋਟਾਂ 'ਚ ਇਸਤੇਮਾਲ ਕਰ ਸਕੇ, ਨਾ ਉਹ ਉਹਦਾ ਜਿਹੜਾ ਵੇਚ ਸਕੇ। ਤੇ ਉਹਦੀ ਰੋਕਥਾਮ ਵਾਸਤੇ ਅੱਜ ਅਸੀਂ ਜਿਹੜੀ ਹੈਗੀ ਆ mand area ਦਾ ਆਪਰੇਸ਼ਨ ਜਿਹੜਾ ਹੈਗਾ ਇਹ ਲਗਾਤਾਰ ਚੱਲਣਾ ਔਰ ਅੱਜ ਵੀ ਇਹ ਚੱਲ ਰਿਹਾ।
ਤੇ ਸਰ, ਵਿੱਚ ਹੁਣ ਅਸਲਾ ਜਿਹੜਾ ਹੈਗਾ ਆ ਇਹਦਾ ਇਲੈਕਸ਼ਨ ਦੌਰਾਨ ਕਿੰਨਾ ਕੁ ਜਮ੍ਹਾਂ ਹੋ ਗਿਆ ਉਹ?
ਸਾਡਾ ਜਿਹੜਾ ਅਸਲਾ ਹੈ ਇਲੈਕਸ਼ਨ ਦੇ ਦੌਰਾਨ ਅਜੇ 15% ਜਮ੍ਹਾਂ ਹੋਇਆ। ਇਹ ਸਾਡੀਆਂ ਟੀਮਾਂ ਜਿਹੜੀਆਂ ਡੇਲੀ ਲੱਗੀਆਂ ਹੋਈਆਂ ਨੇ। ਅਸੀਂ ਲੋਕਾਂ ਨੂੰ ਅਨਾਉਂਸਮੈਂਟ ਦੇ ਰਾਹੀਂ ਵੀ ਅਸੀਂ ਅਗਾਹ ਕੀਤਾ ਹੈ। ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਕੇ ਔਰ ਮੰਦਰਾਂ ਦੇ ਵਿੱਚ ਜਾ ਕੇ ਅਸੀਂ ਅਨਾਉਂਸਮੈਂਟ ਵੀ ਕਰਵਾਈ ਹੈ ਕਿ ਲੋਕ ਆਪਣਾ ਇਲੈਕਸ਼ਨ ਦੇ ਦਰਮਿਆਨ ਜਿਹੜਾ ਅਸਲਾ ਹੈਗਾ ਉਹ ਆਪਣਾ ਥਾਣਾ ਦੇ ਵਿੱਚ ਜਮ੍ਹਾਂ ਕਰਾਉਣ ਜਾਂ ਕਿਸੇ ਅਸਲਾ ਸ਼ਾਪ ਦੇ ਉੱਤੇ ਜਾ ਕੇ ਜਮ੍ਹਾਂ ਕਰਾਉਣ। ਤੇ ਅਸੀਂ 100% ਜਿਹੜਾ ਸਾਡਾ ਟਾਰਗੇਟ ਹੈਗਾ, ਅਸੀਂ ਅਸਲਾ ਜਿਹੜਾ ਹੈਗਾ ਉਹ ਜਮ੍ਹਾਂ ਕਰਾਂਗੇ ਤਾਂ ਕਿ ਕੋਈ ਇਹਦਾ ਦੁਰਪ੍ਰਯੋਗ ਕਿਤੇ ਵੀ ਇਲੈਕਸ਼ਨ ਦੇ ਦਰਮਿਆਨ ਨਾ ਹੋ ਸਕੇ।
ਠੀਕ। ਹਾਂਜੀ ਸਰ, ਅੱਜ ਤੁਹਾਡੇ ਵੱਲੋਂ ਜਿਹੜਾ ਡਰੋਨ ਰਾਹੀਂ ਬਿਆਸ ਦੇ ਦਰਿਆ ਕੰਢੇ ਡਰੋਨ ਚਲਾਇਆ ਗਿਆ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਡਰੋਨ ਦਾ ਅਸੀਂ ਇਸਤੇਮਾਲ ਇਸ ਕਰਕੇ ਕਰਦੇ ਹਾਂ ਕਿ ਜਿਹੜੀਆਂ ਵੱਡੀਆਂ ਉੱਚੀਆਂ ਝਾੜੀਆਂ ਹੁੰਦੀਆਂ, ਉਹਦੇ ਵਿੱਚ ਕਈ ਵਾਰੀ ਮੈਨੂਅਲ ਜਿਹੜੀ ਹੈਗੀ ਆ ਸਰਚ ਕਰਨੀ ਔਖੀ ਹੁੰਦੀ ਹੈ, ਉਹਦੇ 'ਚ ਕੰਡੇ ਵੀ ਹੋ ਸਕਦੇ ਆ। ਤੇ ਇਸ ਕਰਕੇ ਅਸੀਂ ਡਰੋਨ ਦੇ ਨਾਲ ਜਿਹੜੀ ਸਰਚ ਹੈਗੀ ਆ, ਸਾਨੂੰ ਹਾਈਟ ਤੋਂ ਪਤਾ ਲੱਗ ਜਾਂਦਾ ਕਿ ਥੱਲੇ ਕੋਈ ਲੁਕਾ ਛੁਪਾ ਕੇ ਰੱਖੀ ਹੋਈ ਚੀਜ਼ ਹੋਵੇ ਜਾਂ ਕਿਸੇ ਨੇ ਕੋਈ ਸ਼ਰਾਬ ਦੀ ਤਰਪਾਲ ਜਿਹੜੀ ਹੈਗੀ ਆ ਨਜਾਇਜ਼ ਕੱਢਣ ਵਾਸਤੇ ਰੱਖੀ ਹੋਵੇ, ਜਾਂ ਅਸੀਂ ਡੀਪਲੀ ਜਿਹੜਾ ਹੈਗਾ ਉਹਦੇ ਅੰਦਰ ਜਿੱਥੇ ਅਸੀਂ ਮੈਨੂਅਲ ਤੌਰ ਦੇ ਉੱਤੇ ਨਹੀਂ ਜਾ ਸਕਦੇ, ਤੇ ਜੇ ਸਾਨੂੰ ਡਰੋਨ ਨਾਲ ਕੋਈ ਇਨਫੋਰਮੇਸ਼ਨ ਡਿਵੈਲਪ ਹੋ ਜਾਂਦੀ ਹੈ, ਫਿਰ ਅਸੀਂ ਉਹਨੂੰ ਮੈਨੂਅਲ ਤੌਰ ਦੇ ਉੱਤੇ ਵੀ ਅਸੀਂ ਉੱਥੇ ਜਾ ਕੇ ਉਹਨਾਂ ਕਰਦੇ। ਇਸ ਕਰਕੇ ਅਸੀਂ ਡਰੋਨ ਦਾ ਇਸਤੇਮਾਲ ਕੀਤਾ ਕਿ ਕੋਈ ਜਗ੍ਹਾ ਸਾਡੀ ਨਜ਼ਰ ਤੋਂ ਰਹਿ ਨਾ ਜਾਵੇ।
ਤੇ ਸਰ, ਕਿੰਨੇ ਦਿਨ ਚੱਲਣ ਡਰੋਨ ਦੇ ਜਿਹੜਾ ਹੈਗਾ ਆ?
ਡਰੋਨ ਅਸੀਂ, ਕੋਸ਼ਿਸ਼ ਸਾਡੀ ਹੈ ਵੀ ਅਸੀਂ ਹਾਇਰ ਕਰ ਲਿਆ।
ਹਾਂਜੀ।
ਤੇ ਸਮੇਂ-ਸਮੇਂ ਦੇ ਉੱਤੇ ਇਲੈਕਸ਼ਨ ਦੇ ਦਰਮਿਆਨ ਅਸੀਂ ਡਰੋਨ ਦਾ ਇਸਤੇਮਾਲ ਕਰਦੇ ਰਹਾਂਗੇ।
ਇਹ ਸਰ ਇਕੱਲਾ ਇੱਥੇ ਦਰਿਆ ਤੇ ਕਰਾਂਗੇ, ਵੱਖ ਪਿੰਡਾਂ 'ਚ ਵੀ ਕਰੋਗੇ ਜੀ?
ਨਹੀਂ, ਨਹੀਂ, ਪਿੰਡਾਂ ਵਿੱਚ ਵੀ ਅਸੀਂ ਡਰੋਨ ਦਾ ਇਸਤੇਮਾਲ ਕਰਾਂਗੇ। ਜਿਹੜੇ ਸਾਡੇ ਨੋਟੋਰੀਅਸ ਪਿੰਡ ਨੇ, ਜਿੱਥੇ ਨਸ਼ੇ ਦਾ ਕਾਰੋਬਾਰ ਜ਼ਿਆਦਾ ਹੁੰਦਾ ਹੈ ਜਾਂ ਕਮਿਊਨਿਟੀਜ਼ ਰਹਿੰਦੀ ਹੈ, ਉੱਥੇ ਵੀ ਅਸੀਂ ਡਰੋਨ ਦੇ ਨਾਲ ਜਿਹੜੇ ਸਾਡੀਆਂ ਕੈਸੋ ਆਪਰੇਸ਼ਨਸ ਜਿਹੜੇ ਹੈਗੇ ਆ, ਉਹ ਅਸੀਂ ਡਰੋਨ ਦੇ ਨਾਲ ਕਰਾਂਗੇ।
ਹਾਂਜੀ। ਠੀਕ ਹੈ।